Moga ਪੁਲਿਸ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਯਕੀਨੀ ਬਣਾਉਣ ਦੇ ਲਈ ਵੱਡੇ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਤਹਿਤ ਟ੍ਰੈਫਿਕ ਪੁਲਿਸ Moga ਨੇ ਬਿਨਾਂ ਹੈਲਮਟ, ਬਿਨਾਂ ਸੀਟ ਬੈਲਟ, ਗਲਤ ਪਾਰਕਿੰਗ ਅਤੇ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਛੇ ਦਿਨਾਂ ਦੌਰਾਨ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਸੈਂਕੜੇ ਵਾਹਨ ਚਾਲਕਾਂ ਦੇ ਚਲਾਨ ਕੱਟੇ ਗਏ। ਇਸ ਦੌਰਾਨ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਬਾਰੇ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਤਾਂ ਜੋ ਸੜਕੀ ਹਾਦਸਿਆਂ ਵਿੱਚ ਕਮੀ ਲਿਆਂਦੀ ਜਾ ਸਕੇ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਅਤੇ ਦੂਜਿਆਂ ਦੀ ਸੁਰੱਖਿਆ ਲਈ ਟ੍ਰੈਫਿਕ ਨਿਯਮਾਂ ਦੀ ਪੂਰੀ ਪਾਲਣਾ ਕਰਨ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅਸੀਂ ਇੱਕ ਟੀਮ ਤਿਆਰ ਕੀਤੀ ਹੈ, ਜਿਹਦੇ ਵਿੱਚ ਅ, ਜਿਹੜਾ ਸਾਡੇ ਟ੍ਰੈਫਿਕ ਇੰਚਾਰਜ ਸੁਖਮੰਦਰ ਸਿੰਘ ਤੇ ਡਿਸਟ੍ਰਿਕਟ ਐਜੂਕੇਸ਼ਨ ਸੈੱਲ ਟ੍ਰੈਫਿਕ ਜਿਹੜਾ ਇਹਨਾਂ ਨੇ ਜਿਹੜੀ ਟ੍ਰੇਨਿੰਗ ਦਿੱਤੀ ਉਹਨਾਂ ਨੂੰ। ਤੇ ਇਹਦੇ ਵਿੱਚ ਇਹ ਜਿਹੜੇ ਸਾਡੇ ਡਿਲੀਵਰੀ ਬੁਆਏ ਨੇ, ਮੇਨ ਨੱਬੇ ਬੰਦੇ ਆ, ਇਹ ਜਿਹੜਾ ਸਾ- ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਗਈ ਹੈ। ਮਤਲਬ ਕੋਈ ਵੀ ਜੇ ਟ੍ਰੈਫਿਕ ਮਤਲਬ ਦੀ ਸਮੱਸਿਆ ਆਉਂਦੀ ਹੈ, ਉਹ ਹੱਲ ਸਾਡੇ ਨਾਲ ਕਰਾਉਣਗੇ। ਦੂਸਰਾ, ਜੇ ਵੀ ਕੋਈ ਮੰਨ ਲਓ ਅਹ, ਇਹ- ਇਹ- ਇਹਨਾਂ ਨਾਲ ਲੋਕਾਂ ਨਾਲ ਵਾਹ ਵਗੈਰਾ ਪੂਰਾ ਰਹਿੰਦਾ, ਜੇ ਕੋਈ ਇਹਨਾਂ ਨੂੰ ਅਹ, ਜਿਹੜਾ ਕੋਈ ਕਾਨੂੰਨ ਦੇ ਖਿਲਾਫ ਕੰਮ ਕਰਦਾ, ਉਹਦੇ ਬਾਰੇ ਪਤਾ ਲੱਗਦਾ, ਇਹ ਸਾਨੂੰ ਦੱਸਣਗੇ। ਤੇ ਇਸ ਤਰ੍ਹਾਂ ਇਹ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ ਜੀ। ਇਹਨਾਂ ਨੂੰ ਅਸੀਂ ਜਿਹੜੇ ਆ ਆਪਦੇ ਸਾਰੇ ਜਿਹੜੇ ਨੰਬਰ ਜਿਹੜੇ ਆ ਉਹ ਦਿੱਤੇ ਆ, ਤੇ ਇਹ ਜਦੋਂ ਵੀ ਮੰਨ ਲਓ ਕੋਈ ਇਹੋ ਜਿਹੀ ਘਟਨਾ ਆਉਂਦੀ, ਇੱਕ ਸੌ ਬਾਰਾਂ ਤੇ ਕ- ਜਿਹੜੇ ਕਾਲ ਕਰ ਸਕਦੇ ਆ। ਬਾਕੀ ਵੀ ਜਿਹੜੇ ਜੇ- ਆ ਜਿਹੜੇ ਅਸੀਂ ਵੀ ਆਪਦੇ ਆ ਆਪਣੇ ਟ੍ਰੈਫਿਕ ਇੰਚਾਰਜ ਜਿਹੜੇ ਸਾਡੇ ਹੈਗੇ, ਇਹਨਾਂ ਨੇ ਜੋ ਜਿੰਨੇ ਵੀ ਮੁਲਾਜ਼ਮ ਨੇ ਸਾਡੇ ਨੰਬਰ ਇਹਨਾਂ ਨੇ ਦਿੱਤੇ ਆ, ਇਹ ਉਹ ਜਿਹੜਾ ਸਾਡੇ ਨਾਲ ਨਾਲ ਅਹ, ਜਦੋਂ ਵੀ ਕੋਈ ਇਸ ਇਸ ਤਰ੍ਹਾਂ ਘਟਨਾ ਵਾਪਰਦੀ, ਨਾਲ ਦੀ ਨਾਲ ਤਾਲਮੇਲ ਕਰ ਸਕਦੇ ਆ। ਲੋਕਾਂ ਨੂੰ ਵੀ ਸਾਡੀ ਇਹੀ ਅਪੀਲ ਹੈ ਕਿ ਜਿਹੜਾ ਆਪਦਾ ਕਾਗਜ਼ ਪੂਰੇ ਰੱਖਣ ਤੇ ਜਿਹੜਾ ਉਹਨਾਂ ਨੂੰ ਵੀ ਕੋਈ ਜਿਹੜੀ ਇਸ ਤਰ੍ਹਾਂ ਸਮੱਸਿਆ ਨਾ ਆਵੇ, ਤੇ ਜਿਹੜਾ ਸਾਡਾ ਟ੍ਰੈਫਿਕ ਨਿਰਵਿਘਨ ਜਿਹੜਾ ਵਧੀਆ ਤਰੀਕੇ ਨਾਲ ਸ਼ਹਿਰ ਦਾ ਜਿਹੜਾ ਮਾਹੌਲ ਹੈ ਵਧੀਆ ਰਵੇ ਤੇ ਟ੍ਰੈਫਿਕ ਨਿਰਵਿਘਨ ਚੱਲਦਾ ਰਵੇ। ਆ ਜਿਹੜਾ ਇਹਦਾ ਸਾਨੂੰ ਜਿਹੜਾ ਹੁਣ ਅੱਗੇ ਰਿਸਪੌਂਸ ਮਿਲੇਗਾ, ਉਹਦੇ ਮੁਤਾਬਕ ਅਸੀਂ ਅੱਗੇ ਜਿਵੇਂ ਇਹ ਜਿਹੜੇ ਬੰਦੇ ਵਧਾਵਾਂਗੇ ਜਾਂ ਉਸ ਹਿਸਾਬ ਨਾਲ ਕਰਾਂਗੇ ਅੱਗੇ ਵੀ ਜੋ ਵੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।